ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਾਡੇ ਦੂਸਰੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਅਸੀਂ ਅੱਜ ਲਾਇਬ੍ਰੇਰੀ ਚੱਲੇ ਸੀਗੇ, ਬੁੱਕਸ ਕੁਛ ਲਿਆਂਦੀਆਂ ਸੀਗੀਆਂ ਪੜ੍ਹਨ ਵਾਸਤੇ, ਉਹ ਵਾਪਿਸ ਕਰਨ ਚੱਲੇ ਆ। ਚਲੋ ਆਜੋ, ਤੁਹਾਨੂੰ ਆਪਣੇ ਪਿੰਡ ਦੀ ਲਾਇਬ੍ਰੇਰੀ ਦਿਖਾਉਂਦੇ ਆ। ਹੁਣ ਅਸੀਂ ਪਹੁੰਚ ਗਏ ਸਕੂਲ ਵਿੱਚ। ਆਹ ਸਾਡੇ ਪਿੰਡ ਦਾ ਆਂਗਣਵਾੜੀ ਹੈ, ਆਂਗਣਵਾੜੀ ਸਕੂਲ। ਤਿਆਰ ਹੈ ਟੀਚਰ, ਆਂਗਣਵਾੜੀ ਵਾਲੇ ਮੈਮ।
ਮੈਂ ਕਹਿਣਾ ਦੂਰੋਂ ਨਾ।
ਦੋਸਤੋ, ਲਾਇਬ੍ਰੇਰੀ ਹੋ ਗਈ ਬੰਦ। ਵੀਰੇ ਹੋਰੀਂ ਰੋਟੀ ਖਾਣ ਚਲੇ ਗਏ ਘਰ। ਲਾਇਬ੍ਰੇਰੀ ਬੰਦ ਹੋ ਗਈ, ਸਾਡਾ ਵੱਜ ਗਿਆ ਕੱਚਾ। ਹੁਣ ਸਾਨੂੰ ਵਾਪਸ ਘਰ ਜਾਣਾ ਪਏਗਾ, ਫਿਰ ਕਦੇ ਆ ਜਾਵਾਂਗੇ ਲਾਇਬ੍ਰੇਰੀ। ਲਾਇਬ੍ਰੇਰੀ ਅੱਜ ਓਪਨ ਹੀ ਆ। ਚੱਲਦੇ ਹਾਂ, ਲਾਇਬ੍ਰੇਰੀ 'ਚ ਐਂਟਰ ਕਰਦੇ ਹਾਂ। ਇਹ ਸਾਡੀ ਲਾਇਬ੍ਰੇਰੀ। ਵਾਪਿਸ ਕਰਨ ਆਏ ਸੀਗੇ, ਲੈ ਕੇ ਗਏ ਸੀ। ਹਾਂਜੀ। ਬਹੁਤ ਜ਼ਿਆਦਾ ਇੰਟਰਸਟਿੰਗ ਬੁੱਕਸ ਹੈਗੀਆਂ ਨੇ ਇੱਥੇ। ਜਿਹੜੇ ਪੜ੍ਹਨ ਦੇ ਸ਼ੌਕੀਨ ਹਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣ ਕਿੱਦਾਂ ਦੀਆਂ ਬੁੱਕਸ ਪਸੰਦ ਨੇ। ਬਹੁਤ ਘੈਂਟ ਲਾਇਬ੍ਰੇਰੀ ਬਣੀ ਹੈ। ਮੈਂ ਤਾਂ ਆਹ ਲੈ ਕੇ ਜਾਊਂਗੀ ਪੜ੍ਹਨ ਵਾਸਤੇ। ਫਰੈਂਡਸ, ਅਸੀਂ ਲਾਇਬ੍ਰੇਰੀ ਹੋ ਆਏ ਸੀਗੇ। ਤੁਸੀਂ ਦੇਖ ਹੀ ਲਈ ਸਾਡੇ ਪਿੰਡ ਦੀ ਲਾਇਬ੍ਰੇਰੀ ਕਿੱਡੀ ਘੈਂਟ ਬਣੀ ਹੋਈ ਹੈ। ਮੈਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬੁੱਕਸ ਲੈ ਕੇ ਆਈ ਸੀਗੀ ਪੜ੍ਹਨ ਵਾਸਤੇ। ਸੋ ਦੋਸਤੋ, ਅਸੀਂ ਲਾਇਬ੍ਰੇਰੀ 'ਚੋਂ ਹੁਣ ਆ ਗਏ ਸੀ ਘਰ। ਬਾਹਰ ਤੇ ਗਰਮੀ ਬੜੀ ਹੈ, ਧੁੱਪ ਵੀ ਬਹੁਤ ਜ਼ਿਆਦਾ ਪੈ ਰਹੀ ਹੈ। ਸਾਨੂੰ ਦੱਸਿਓ ਕਿ ਤੁਹਾਨੂੰ ਸਾਡਾ ਵਲੌਗ ਕਿਸ ਤਰ੍ਹਾਂ ਦਾ ਲੱਗਿਆ। ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿ ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਹਨ। ਬਾਏ ਬਾਏ ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।